ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸਾਲ ਸਾਰਿਆਂ ਨੂੰ ਮੁਬਾਰਕ, ਖੁਸ਼ੀਆਂ ਭਰਿਆ ਨਵਾਂ ਸਾਲ ਸਾਰਿਆਂ ਦਾ ਆਵੇ। ਪਰ ਆਪਾਂ ਨਵਾਂ ਸਾਲ ਜ਼ਰੂਰ ਮਨਾਉਣੇ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਵਾਕਈ ਤੁਸੀਂ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਦੇਖਣਾ ਪਸੰਦ ਕਰਦੇ ਹੋ, ਕੌਮ ਦੀ ਚੜ੍ਹਦੀ ਕਲਾ ਪਸੰਦ ਕਰਦੇ ਹੋ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ। ਨਵੇਂ ਸਾਲ ਤੇ ਹਰ ਸਾਲ 1 ਜਨਵਰੀ 1993 ਨੂੰ ਜਿਹੜਾ ਭਾਈ ਗੁਰਦੇਵ ਸਿੰਘ ਜੀ ਕੌਕੇ, ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਕੇ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਨੂੰ ਜ਼ਰੂਰ ਜ਼ਰੂਰ ਯਾਦ ਰੱਖਣਾ। ਸੋ 26 ਜਨਵਰੀ 1986 ਨੂੰ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਅਨਾਉਂਸ ਕੀਤਾ ਗਿਆ। ਪਹਿਲਾਂ ਸਰਬੱਤ ਖਾਲਸਾ ਸੱਦ ਕੇ, ਉਸ ਤੋਂ ਬਾਅਦ ਜਸਵੀਰ ਸਿੰਘ ਰੋਡੇ ਨੂੰ ਜਿਹੜਾ ਉੱਥੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਨਾਉਂਸ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਜਸਵੀਰ ਸਿੰਘ ਰੋਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਅਨਾਉਂਸ ਕੀਤਾ ਗਿਆ। ਉਸ ਤੋਂ ਬਾਅਦ ਇੱਕ ਉਹਨਾਂ ਨੇ ਮੀਟਿੰਗ ਸੱਦੀ, ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਨੇ ਮੀਟਿੰਗ ਸੱਦੀ। ਉਸ ਮੀਟਿੰਗ ਦੇ ਵਿੱਚ ਜਿਹੜਾ ਉੱਥੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਖਾਲਿਸਤਾਨ ਦੀ, ਸਿੱਖ ਰਾਜ ਦੀ, ਸਿੱਖ ਪੰਜਾਬ ਦੀ ਅਨਾਉਂਸਮੈਂਟ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਸੋ ਬਹੁਤ ਹੀ ਮਤਲਬ ਵੱਡੀਆਂ ਗੱਲਾਂ, ਇਹ ਕੋਈ ਨਾਰਮਲ ਗੱਲਾਂ ਨਹੀਂ ਹੈਗੀਆਂ। ਸੋ ਨਵੇਂ ਸਾਲ ਤੇ ਉਹਨਾਂ ਲਈ ਵੀ ਅਰਦਾਸ ਜ਼ਰੂਰ ਕਰਿਓ, ਭਾਈ ਅੰਮ੍ਰਿਤਪਾਲ ਸਿੰਘ ਲਈ, ਉਹਨਾਂ ਦੀ ਟੀਮ ਲਈ, ਉਹਨਾਂ ਦੀ ਸਾਰੀ ਜਿੰਨੇ ਵੀ ਨੌਜਵਾਨ ਉਹਨਾਂ ਦੇ ਨਾਲ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਲਈ ਵੀ ਅਰਦਾਸ ਬੇਨਤੀ ਜ਼ਰੂਰ ਕਰਿਓ। ਬੰਦੀ ਸਿੰਘਾਂ ਲਈ ਵੀ ਅਰਦਾਸ ਬੇਨਤੀ ਜ਼ਰੂਰ ਕਰਿਓ, ਜਿਹੜੇ ਆਪਣੇ ਲਈ, ਆਪਣੇ ਚੰਗੇ ਫਿਊਚਰ ਲਈ ਜੇਲ੍ਹਾਂ ਦੇ ਵਿੱਚ ਬੰਦ ਬੈਠੇ ਆ। ਉਹਨਾਂ ਦਾ ਵੀ ਜੀ ਤਾਂ ਕਰਦਾ ਨਾ, ਉਹ ਅੰਦਰ ਬੈਠੇ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਆ। ਅਮਿਤ ਸ਼ਾਹ ਵਰਗੇ ਇਹ ਗੱਲ ਕਹਿੰਦੇ ਆ ਕਿ ਉਹ ਰਹਿਮ ਦੀ ਅਪੀਲ ਕਰਨ ਆਪਦੇ ਵੱਲੋਂ ਸਾਨੂੰ, ਪਰ ਉਹਨਾਂ ਨੇ ਫਿਰ ਵੀ ਵਾਪਸ ਕੀ ਲਿਖਿਆ? ਵਾਪਸ ਇਹ ਲਿਖਿਆ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਸੀ, ਚੜ੍ਹਦੀ ਕਲਾ ਦੇ ਵਿੱਚ ਹਾਂ, ਵੱਖਰੇ ਰਾਜ ਦੀ ਡਿਮਾਂਡ ਅਸੀਂ ਅੱਜ ਵੀ ਕਰਦੇ ਹਾਂ ਤੇ ਕਰਦੇ ਰਹਾਂਗੇ। ਤੇ ਆਪਾਂ ਨਵਾਂ ਸਾਲ ਆ ਜਿਹੜਾ ਉਹ ਦਾਰੂ ਦੇ ਵਿੱਚ ਜਾਂ ਜਸ਼ਨਾਂ ਦੇ ਵਿੱਚ ਇਸ ਤਰ੍ਹਾਂ ਬਰਬਾਦ ਨਾ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਮਾੜੀਆਂ ਰਾਜਨੀਤੀਆਂ ਜਿਹੜੀਆਂ ਆਪਣੇ ਖਿਲਾਫ ਆ ਰਹੀਆਂ, ਉਹਨਾਂ ਦੇ ਵਿਰੁੱਧ ਵੀ ਆਪਾਂ ਡਟ ਕੇ ਖੜਨ ਦਾ ਜਿਹੜਾ ਉਹ ਸੰਘਰਸ਼ ਜਾਰੀ ਕਰੀਏ ਜਾਂ ਆਪਾਂ ਸਾਥ ਦਈਏ ਉਹਨਾਂ ਦਾ। ਸੋ ਬੰਦੀ ਉਹ ਸਾਲ ਆਵੇ, ਉਹ ਵੀ ਇੱਕ ਨਵਾਂ ਸਾਲ ਆਵੇ ਜਦੋਂ ਬੰਦੀ ਸਿੰਘ ਵੀ ਬਾਹਰ ਹੋਣ, ਆਪਣੇ ਕੋਲੇ, ਆਪਣੇ ਕੌਮ ਲਈ ਆਪਣੇ ਕੋਲੇ ਹੋਣ ਤੇ ਆਪਾਂ ਉਹਨਾਂ ਦੇ ਨਾਲ ਰਲ ਕੇ ਜਿਹੜਾ ਉਹ ਵੱਖਰੇ ਸਿੱਖ ਰਾਜ ਦੀ ਗੱਲ ਕਰੀਏ।
ਤੇ ਉਹ ਯਾਰ ਮਤਲਬ ਸੋਚ ਕੇ ਦੇਖੋ ਕਿ ਇੰਨੇ ਸਾਲ ਜੇਲ੍ਹ ਦੇ ਵਿੱਚ ਬੰਦ ਰਹਿਣਾ ਤੇ ਕੌਮ ਦੀ ਗੱਲ ਕਰਦੇ ਰਹਿਣਾ। ਤੇ ਮਤਲਬ ਮੈਂ ਪਿਛਲੇ ਦਿਨੀਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਇਹ ਸਿਸਟਮ ਚੱਲਿਆ ਸੀ ਫੜਨ ਦਾ, ਉਦੋਂ ਜੇਲ੍ਹ ਗਏ ਆ, ਉਦੋਂ ਜੇਲ੍ਹ ਰਹੇ ਆ ਤੇ ਮਤਲਬ ਯਾਰ ਬਹੁਤ ਔਖਾ ਹੁੰਦਾ ਇਹ। ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਹਾਂ ਪੱਥਰਾਂ ਤੇ ਸੌਣਾ ਪੈਂਦਾ। ਇਹ ਥੋੜ੍ਹਾ ਜਿਹਾ ਦੇਖਣਾ ਪੈਣਾ ਆਪਾਂ ਨੂੰ ਕਿ ਬੰਦੀ ਸਿੰਘ ਕਿਸ ਤਰ੍ਹਾਂ ਅੰਦਰ ਰਹਿੰਦੇ ਹੋਣਗੇ। ਸੋ ਉਹ ਕੌਮ ਲਈ, ਉਹ ਆਪਣੇ ਲਈ ਅੰਦਰ ਗਏ ਆ, ਸੋ ਉਹਨਾਂ ਲਈ ਵੀ ਅਰਦਾਸ ਬੇਨਤੀ ਜ਼ਰੂਰ ਕਰਨੀ ਬਣਦੀ ਆ ਤਾਂ ਕਿ ਉਹਨਾਂ ਨੂੰ ਵੀ ਹੌਸਲਾ ਮਿਲੇ। ਵੈਸੇ ਉਹ ਚੜ੍ਹਦੀ ਕਲਾ ਦੇ ਨਾਲ ਜਿਹੜਾ ਉਹ ਪਹਿਲਾਂ ਵੀ ਸੀਗੇ ਤੇ ਗਾਂਹ ਵੀ ਰਹਿਣਗੇ, ਆਪਾਂ ਨੂੰ ਵੀ ਪਤਾ। ਬੰਦੀ ਸਿੰਘਾਂ ਦਾ ਮੋਰਚਾ ਚੱਲ ਰਿਹਾ, ਉੱਥੇ ਵੀ ਆਪਾਂ ਵੱਧ ਤੋਂ ਵੱਧ ਯੋਗਦਾਨ ਪਾਈਏ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਲਈ ਵੀ ਆਪਾਂ ਜੋ ਜਿੱਥੇ ਵੀ ਕੋਈ ਵੀ ਸੰਘਰਸ਼ ਕਰਦਾ ਉਹਦਾ ਸਾਥ ਦਈਏ। ਵੱਖਰੇ ਸਿੱਖ ਰਾਜ ਲਈ ਜਿੱਥੇ ਵੀ ਕੋਈ ਸੰਘਰਸ਼ ਕਰਦਾ ਉਹਦਾ ਸਾਥ ਦਈਏ। ਤੇ ਦੇਖੋ, ਸਭ ਤੋਂ ਵੱਡੀ ਗੱਲ ਆ ਕਿ ਜੇਲ੍ਹਾਂ ਦੇ ਵਿੱਚ ਬੰਦ ਰਹਿ ਕੇ ਚੜ੍ਹਦੀ ਕਲਾ ਦਾ ਸੰਦੇਸ਼ ਦੇਣਾ। ਵੀਰ ਬਾਲ ਦਿਵਸ ਮਨਾਇਆ ਬੀਜੇਪੀ ਨੇ, ਸ਼ਰੇਆਮ ਸ਼ਹੀਦੀ ਦਿਹਾੜੇ ਦੇ ਬਰਾਬਰ ਵੀਰ ਬਾਲ ਦਿਵਸ ਮਨਾਇਆ ਉਹਨਾਂ ਨੇ ਤੇ ਸ਼ਰੇਆਮ ਐਨੀਮੇਸ਼ਨ ਬਣਾਏ, ਸ਼ਰੇਆਮ ਸਾਹਿਬਜ਼ਾਦਿਆਂ ਨੂੰ ਹੋਰ ਜਿਹੜਾ ਉਹ ਨੌਜਵਾਨਾਂ ਦੇ ਵਿੱਚ ਵਿਖਾਇਆ ਤੇ ਪਰ ਕੋਈ ਵੀ ਪੰਥਕ ਬੰਦਾ ਬੋਲਣ ਨੂੰ ਤਿਆਰ ਨਹੀਂ, ਪਤਾ ਨਹੀਂ ਕਿਉਂ। ਸੋ ਇਸ ਤਰ੍ਹਾਂ ਇਹ ਆਪਣਾ ਸਿੱਖ ਕੌਮ ਦਾ ਤੇ ਸਿੱਖਾਂ ਦਾ ਘਾਣ ਕਰ ਰਹੇ ਆ। ਇਸ ਤਰ੍ਹਾਂ ਇਹ ਆਪਣੀ ਸਿੱਖੀ ਨੂੰ, ਕੌਮੀਅਤ ਨੂੰ ਦਬਾ ਦੇਣਾ ਚਾਹੁੰਦੇ ਆ ਕਿ ਇਹਨਾਂ ਦਾ ਨਾਂ ਹੀ ਨਾ ਆਵੇ। ਸੋ ਆਪਾਂ ਨੂੰ ਇਹਨਾਂ ਗੱਲਾਂ ਦਾ ਕਿਤੇ ਨਾ ਕਿਤੇ ਧਿਆਨ ਰੱਖਣਾ ਪੈਣਾ। ਸੋ ਵੱਧ ਤੋਂ ਵੱਧ ਕੌਮ ਲਈ ਕੌਮੀਅਤ ਦੀ ਗੱਲ ਕਰੋ, ਪੰਜਾਬ ਦੀ ਗੱਲ ਕਰੋ, ਪੰਜਾਬੀ ਦੀ ਗੱਲ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਖੁਸ਼ਹਾਲ ਜੀਵਨ ਜਿਹੜਾ ਉਹ ਬਤੀਤ ਕਰ ਸਕੀਏ। ਕਿਉਂਕਿ ਤੁਹਾਨੂੰ ਸਭ ਨੂੰ ਪਤਾ ਕਿ ਭ੍ਰਿਸ਼ਟਾਚਾਰ ਕਿੰਨਾ ਵੱਧ ਚੁੱਕਿਆ, ਰਿਸ਼ਵਤਖੋਰੀ ਕਿੰਨੀ ਵੱਧ ਚੁੱਕੀ ਆ, ਜ਼ੁਲਮ ਕਿੰਨਾ ਵੱਧ ਚੁੱਕਿਆ ਤੇ ਕਾਨੂੰਨ ਨਾਮ ਦੀ ਤਾਂ ਕੋਈ ਚੀਜ਼ ਹੈ ਨਹੀਂ, ਇਹ ਤਾਂ ਇਹ ਆਪ ਖੁਦ ਹੀ ਦੱਸ ਦਿੰਦੇ ਆ। ਕਾਨੂੰਨ ਨਾਮ ਦੀ ਤਾਂ ਇੱਥੋਂ ਹੀ ਪਤਾ ਲੱਗਦਾ ਕਿ ਜਦੋਂ ਵੀ ਬੰਦੀ ਸਿੰਘਾਂ ਦੇ ਉੱਤੇ, ਬੰਦੀ ਸਿੰਘ ਜਿਹੜੇ ਆ ਉਹ ਅੰਦਰ ਬੈਠੇ ਆ, ਉਹਨਾਂ ਦੀ ਸਜ਼ਾ ਵੀ ਪੂਰੀ ਹੋ ਚੁੱਕੀ ਆ ਤੇ ਇੱਥੇ ਕਾਨੂੰਨ ਆਪਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕਾਨੂੰਨ ਨਾਮ ਦੀ ਆਪਣੇ ਲਈ ਕੋਈ ਚੀਜ਼ ਹੈ ਨਹੀਂ। ਸੋ ਕਿਤੇ ਵੀ ਪੁਲਿਸ ਅਧਿਕਾਰੀਆਂ ਦੇ ਵਿੱਚ ਜਾਂ ਆਪਾਂ ਥਾਣੇ ਦੇ ਵਿੱਚ ਜਾਂ ਆਪਾਂ ਕਚਹਿਰੀ ਦੇ ਵਿੱਚ ਜਾਂ ਆਪਾਂ ਕਿਤੇ ਵੀ ਜਾ ਵੜੀਏ, ਮਾੜੇ ਬੰਦੇ ਦੀ ਕੋਈ ਸੁਣਵਾਈ ਹੁੰਦੀ ਆ ਤਾਂ ਦੱਸ ਦਿਓ। ਸੋ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ ਸੀ ਲੋਕਾਂ ਨੇ, ਆਮ ਆਦਮੀ ਪਾਰਟੀ ਉਸ ਤੋਂ ਵੀ ਗੰਦੀ ਪਾਰਟੀ ਨਿਕਲੀ ਤੇ ਜਿਹੜੀ ਇਹ ਹਰਕਤਾਂ ਕਰ ਰਹੇ ਆ।
ਇੱਕ ਪਾਸੇ ਸੱਚੇ ਆ, ਇੱਕ ਪਾਸੇ ਝੂਠੇ ਆ, ਇਹ ਦੋਵੇਂ ਪਾਸੇ ਦੋਗਲੇ। ਸੋ ਕਿਤੇ ਨਾ ਕਿਤੇ ਆਪਾਂ ਨੂੰ ਨਵੇਂ ਸਾਲ ਲਈ ਨਵੇਂ ਸੰਘਰਸ਼ ਦੇ ਨਾਲ ਤੁਰਨਾ ਪਊਗਾ ਤੇ ਹਰ ਉਸ ਸੰਘਰਸ਼ ਦਾ ਸਾਥ ਦਿਓ ਜਿਹੜਾ ਪੰਜਾਬ ਲਈ, ਪੰਜਾਬੀਅਤ ਲਈ, ਕੌਮੀਅਤ ਲਈ, ਕੌਮ ਲਈ, ਸਿੱਖ ਰਾਜ ਲਈ ਲੜਦਾ, ਉਹਨਾਂ ਦਾ ਜ਼ਰੂਰ ਸਾਥ।